ਹੁਣੇ ਮੌਕੇ ਤੇ ਆਇਆ ਵਾ ਵੇਚ ਦੱਸਦੇ।
ਕਿਹੜੀ ਜਗ੍ਹਾ ਤੇ ਹੋਇਆ, ਕਿਹੜੀ ਜਗ੍ਹਾ ਤੇ?
ਦੱਸਦੇ।
ਹਾਂਜੀ।
ਐਲੀਵੇਟਰ ਰੋਡ ਤੇ ਹੋਇਆ ਐਕਸੀਡੈਂਟ।
ਅੱਛਾ, ਕਿਸ ਕਿਸ ਜਗ੍ਹਾ, ਕਿਹੜੀ ਕਿਹੜੀ ਗੱਡੀ ਵੱਜੀ ਹੈ?
ਫੋਰਚੂਨਰ ਤੇ ਆਟੋ ਵੱਜਾ ਜੀ ਆਪਸ 'ਚ।
ਤੇ ਕਿਹੜੇ ਰੋਡ ਤੇ ਹੋਇਆ ਵਾ ਸਰ ਇਹ? ਬੀਆਰਟੀ ਬੱਸ ਵਾਲਾ ਰੋਡ ਹੈ ਜੀ?
ਹਾਂਜੀ ਹਾਂਜੀ।
ਤੇ ਗਲਤੀ ਕਿਹਦੀ ਕੋਈ ਸਾਹਮਣੇ ਆਈ?
ਕਰ ਦਿੰਦੇ ਵੈਰੀਫਾਈ ਜੀ।
ਇਸ ਰੋਡ ਤੇ ਗੱਡੀ ਚਲਾ ਸਕਦੇ ਆ ਜੀ?
ਵੈਰੀਫਾਈ ਕਰਕੇ ਦੱਸ ਦਿੰਦੇ ਜੀ ਜੋ ਬਣਦੀ ਕਾਰਵਾਈ।
ਕੋਈ ਸੱਟ ਸੁੱਟ ਤਾਂ ਨਹੀਂ ਲੱਗੀ ਕਿਸੇ ਨੂੰ?
ਨਹੀਂ ਨਹੀਂ।
ਤੇ ਕਿਹੜੀ ਕਿਹੜੀ ਗੱਡੀ ਆ, ਉਹ ਦੱਸ ਦਿਓ।
ਫੋਰਚੂਨਰ ਤੇ ਉਹ ਹੈ ਜੀ ਆਟੋ।
ਦੂਸਰੀ ਕਿਹੜੀ ਗੱਡੀ ਹੈ?
ਛੋਟਾ ਹਾਥੀ ਹੈ ਜੀ ਗੈਸ ਵਾਲਿਆਂ ਦਾ।
ਗੈਸ ਸਿਲੰਡਰ ਹੈ।
ਹਾਂਜੀ ਹਾਂਜੀ।
ਤੇ ਕਿਸੇ ਨੂੰ ਗ੍ਰਿਫਤਾਰ ਕੀਤਾ ਗਿਆ ਜੀ ਅਜੇ?
ਉਹ ਹਲੇ ਮੈਂ ਆਇਆ ਹੀ ਹਾਂ ਮੌਕੇ ਤੇ, ਵੇਖ ਲੈਣ ਦੋ, ਵੈਰੀਫਾਈ ਕਰ ਲੈਣ ਦੋ।
ਮੈਂ ਇੱਧਰੋਂ ਮੱਥਾ ਟੇਕ ਕੇ ਆਂਡੇ, ਤਾਰ ਵਾਲੇ ਪੁਲ ਤੋਂ ਮੱਥਾ ਟੇਕ ਕੇ ਆਂਡਿਆ ਸੀ, ਇਹਨੇ ਰੋਂਗ ਸਾਈਡ ਲਿਆ ਕੇ ਟੈਂਪੂ ਮਾਰਦੇ ਵਿੱਚ ਗੱਡੀ ਤੇ ਲਿਆ ਕੇ ਮਾਰੇ, ਸਾਰਾ ਗੱਡੀ ਦਾ ਹਾਲ ਕੀ ਕਰਦੇ ਵੇਖਣ ਡੇ।
ਤੁਹਾਡੀ ਗੱਡੀ ਕਿਹੜੀ ਸੀ ਤੇ ਜਿਹੜੀ ਗੱਡੀ ਅੱਛਾ ਜੀ, ਤੇ ਜਿਹੜੀ ਕਿਹੜੀ ਗੱਡੀ 'ਚ, ਕਿਹੜੀ 'ਚ ਵੱਜਾ?
ਮੇਰੀ ਗੱਡੀ ਫੋਰਚੂਨਰ ਜੀ। ਆ ਟੈਂਪੂ ਇੱਕ ਸਿਲੰਡਰ ਵਾਲਾ, ਇਹਨਾਂ ਦੇ ਵੱਜਾ ਜੀ।
ਤੇ ਪੁਲਿਸ ਪਹੁੰਚੀ ਮੌਕੇ ਤੇ?
ਪੁਲਿਸ ਆ ਗਈ ਮੌਕੇ ਤੇ ਜੀ।
ਤੇ ਜਿਨ੍ਹਾਂ ਵੱਲੋਂ ਟੱਕਰ ਮਾਰੀ ਗਈ, ਉਹਨਾਂ ਨੂੰ ਗ੍ਰਿਫਤਾਰ ਕੀਤਾ?
ਹਾਂਜੀ ਹਾਂਜੀ ਭਾਜੀ, ਕੀਤਾ ਜੀ।
ਗਲਤੀ ਕਿਹਦੀ ਸੀ ਜਨਾਬ?
ਗਲਤੀ ਟੈਂਪੂ ਵਾਲੇ ਦੀ ਮਰਜ਼ੀ, ਵੇਖ ਹੀ ਰਹੇ ਹੋ, ਫੋਟੋਆਂ ਖਿੱਚ ਕੇ ਵੇਖ ਲਓ ਕਿੱਧਰ ਨੂੰ ਕੌਣ ਆਣ ਡਿਆ ਏ।
ਤੇ ਕਿੰਨਾ ਕੁ ਨੁਕਸਾਨ, ਕਿੰਨਾ ਕੁ ਹੋਇਆ ਤੁਹਾਡਾ?
ਨੁਕਸਾਨ ਤੇ ਲੱਖ ਤੋਂ ਲੱਖ ਦਾ ਹੋ ਗਿਆ ਮਹਾਰਾਜ।
ਤੇ ਪੁਲਿਸ ਨੇ ਕੀ ਕਿਹਾ ਆਣ ਕੇ?
ਪੁਲਿਸ ਨੇ ਆਪਣੇ ਨਾਲ ਹੀ ਗਈ ਏ, ਮੁੰਡੇ ਫੜ ਲਏ ਆ, ਹੁਣ ਲੈ ਕੇ ਚੱਲੇ ਥਾਣੇ ਇਹਨਾਂ ਨੂੰ।
ਤੇ ਏਜੰਸੀ ਦੇ ਮਾਲਕ ਦੇ ਨਾਲ ਵੀ ਗੱਲ ਹੋਈ ਉਹਨਾਂ ਦਾ ਕੀ ਕਹਿਣਾ?
ਹਾਂਜੀ ਹਾਂਜੀ, ਹੁਣੇ ਗੱਲ ਹੋਈ ਏ, ਉਹ ਕਹਿੰਦੇ ਕੋਈ ਨਹੀਂ, ਆਪਾਂ ਉੱਥੇ ਪਹੁੰਚਦੇ ਆ, ਤੇ ਆਪਾਂ ਵੀ ਉੱਥੇ ਪਹੁੰਚਣ ਲੱਗੇ ਆ, ਤੇ ਪਹੁੰਚ ਕੇ ਆਪਾਂ ਗੱਲ ਕਰ ਲੈਂਦੇ ਆ ਜੀ।